ਨੇ ਕਰਮ ਇੱਕ ਐਸਾ ਹੋਟਲ ਹੈ ਜਿੱਥੇ ਆਰਡਰ ਕਰਨ ਨਾਲ ਨਹੀਂ ਸਗੋਂ ਉਹ ਮਿਲਦਾ ਹੈ ਜੋ ਅਸੀਂ ਖੁਦ ਪਕਾਇਆ ਹੁੰਦਾ ਅੱਜ ਦੀ ਕਹਾਣੀ ਇੱਕ ਅਜੀਹੀ ਔਰਤ ਦੀ ਹੈ ਜੋ ਆਪਣੀ ਜ਼ਿੰਦਗੀ ਤੋਂ ਬਹੁਤ ਬੁਰੇ ਦੌਰ ਤੋਂ ਗੁਜ਼ਰ ਰਹੀ ਸੀ ਪਰ ਇਸ ਦੇ ਬਾਵਜੂਦ ਵੀ ਉਸ ਨੇ ਆਪਣੇ ਚਿਹਰੇ ਦੇ ਹਾਸੇ ਨੂੰ ਗਾਇਬ ਨਹੀਂ ਹੋਣ ਦਿੱਤਾ ਤੇ ਹਮੇਸ਼ਾ ਹੀ ਹਰ ਕਿਸੇ ਦੀ ਲਈ ਤਿਆਰ ਰਹਿੰਦੀ ਸੀ ਉਸ ਔਰਤ ਨੂੰ ਇੱਕ ਅਜੀਬ ਜਿਹੀ ਯਾਦ ਸੀ ਕਿ ਉਹ ਜਦੋਂ ਵੀ ਆਪ ਪਣ ਆਪਣਾ ਹੁੰਦੀ ਸੀ ਤਾਂ ਰੋਜ਼ ਦੋ ਰੋਟੀਆਂ ਵੱਧ ਬਣਾਉਂਦੀ ਸੀ ਤੇ ਉਹਨਾਂ ਰੋਟੀਆਂ ਨੂੰ ਘਰ ਦੇ ਬਾਹਰ ਬਣੀ ਇੱਕ ਖਿੜਕੀ ਵਿੱਚ ਰੱਖ ਦਿੰਦੀ ਸੀ ਤਾਂ ਕਿ ਕੋਈ ਵੀ ਜ਼ਰੂਰਤਮੰਦ ਜਾਂ ਕੋਈ ਭਿਖਾਰੀ ਉੱਥੋਂ ਆਪਣੀ ਜ਼ਰੂਰਤ ਅਨਸਾਰ ਆਪਣੇ ਪੇਟ ਦੀ ਅੱਗ ਬੁਝਾ ਸਕੇ ਕੁਝ ਦਿਨਾਂ ਤੋਂ ਇੱਕ ਭਿਖਾਰੀ ਵੀ ਰੋਜ਼ ਉਸਦੇ ਘਰ ਦੇ ਬਾਹਰ ਆਉਂਦਾ ਸੀ ਉਹ ਭਿਖਾਰੀ ਹਰ ਰੋਜ਼ ਇੱਕ ਨਿਰਧਾਰਤ ਸਮੇਂ ਤੇ ਆਉਂਦਾ ਦੋ ਰੋਟੀਆਂ ਲੈਂਦਾ ਤੇ ਜ਼ੋਰ-ਜ਼ੋਰ ਨਾਲ ਬੋਲਦਾ ਉੱਥੋਂ ਚਲਾ ਜਾਂਦਾ ਕਿ ਬੁਰਾ ਬੁਰਾ ਆਪਣੇ ਕੋਲ ਰਹਿ ਜਾਵੇ ਤੇ ਚੰਗਾ ਚੰਗਾ ਘੁੰਮ ਕੇ ਆਵੇ ਇਹ ਲਾਈਨ ਉਹ ਹਰ ਦਿਨ ਬੋਲ ਕੇ ਜਾਂਦਾ ਸੀ ਜਦੋਂ ਉਹ ਆਪਣੇ ਖਾਨ ਲਈ ਉਥੋਂ ਰੋਟੀਆਂ ਲੈਂਦਾ ਸੀ ਉਸ ਔਰਤ ਨੂੰ ਇਹ ਸੁਣ ਕੇ ਬਹੁਤ ਬੁਰਾ ਲੱਗਦਾ ਕਿ ਮੈਂ ਤਾਂ ਪਹਿਲਾਂ ਹੀ ਇੰਨੇ ਬੁਰੇ ਦੌਰ ਤੋਂ ਗੁਜ਼ਰ ਰਹੀ ਹਾਂ ਤੇ ਇਹ ਭਿਖਾਰੀ ਮੇਰਾ ਬੁਰਾ ਮੇਰੇ ਕੋਲ ਰਹਿਣ ਦਾ ਆ ਕੇ ਚਲਿਆ ਜਾਂਦਾ ਉਸ ਨੂੰ ਲੱਗਦਾ ਸੀ ਜਿਵੇਂ ਕੋਈ ਉਸ ਨੂੰ ਮੇਣਾ ਜਿਹਾ ਮਾਰ ਰਿਹਾ ਹੋਵੇ ਐਸਲੀ ਉਸ ਪਿਖਾਰੀ ਦੇ ਇਹ ਬੋਲ ਸੁਣ ਕੇ ਉਸ ਨੂੰ ਚਿੜ ਆਉਂਦੀ ਸੀ ਉਸ ਦੀ ਹੁਣ ਰੋਜ਼ ਦੀ ਰੁਟੀਨ ਬਣ ਚੁੱਕੀ ਸੀ ਉਹ ਉਸ ਔਰਤ ਦੇ ਘਰ ਦੇ ਬਾਹਰ ਆਉਂਦਾ ਤੇ ਦੋ ਰੋਟੀਆਂ ਲੈ ਕੇ ਚੱਲਿਆ ਜਾਂਦਾ ਤੇ ਜਾਂਦਾ ਜਾਂਦਾ ਉਹੀ ਗੱਲ ਕਿਹਾ ਜਾਂਦਾ ਇੱਕ ਦਿਨ ਉਸ ਔਰਤ ਨੂੰ ਇੰਨਾ ਕੁ ਗੁੱਸਾ ਆ ਗਿਆ ਕਿ ਉਸ ਨੇ ਸੋਚਿਆ ਕਿ ਕਿਉਂ ਨਾ ਮੈਂ ਇਸ ਬੰਦੇ ਦੀਆਂ ਰੋਟੀਆਂ ਵਿੱਚ ਜ਼ਹਿਰ ਹੀ ਮਿਲਾ ਦੇਵਾਂ ਉਸ ਤੋਂ ਪਰੇਸ਼ਾਨ ਹੀ ਇੰਨਾ ਹੋ ਚੁੱਕੀ ਸੀ ਕਿ ਉਸ ਦਾ ਗੁੱਸਾ ਸੱਤਵੇਂ ਅਸਮਾਨ ਨੂੰ ਛੂਹ ਰਿਹਾ ਸੀ ਉਸਨੇ ਅਲੱਗ ਤੋਂ ਦੋ ਰੋਟੀਆਂ ਦਾ ਆਟਾ ਗੁੰਨਿਆ ਤੇ ਉਸ ਵਿੱਚ ਕੋਈ ਜ਼ਹਿਰੀਲੀ ਚੀਜ਼ ਮਿਲਾ ਕੇ ਉਸ ਦੀਆਂ ਰੋਟੀਆਂ ਬਣਾ ਕੇ ਖਿੜਕੀ ਵਿੱਚ ਰੱਖਣ ਹੀ ਲੱਗੀ ਸੀ ਕਿ ਉਸ ਦੇ ਮਨ ਵਿੱਚੋਂ ਇੱਕ ਆਵਾਜ਼ ਆਈ ਕਿ ਤੂੰ ਇਹ ਕੀ ਕਰ ਰਹੀ ਹੈ ਤੂੰ ਆਪਣੀ ਜ਼ਿੰਦਗੀ ਵਿੱਚ ਕਦੇ ਕਿਸੇ ਦਾ ਬੁਰਾ ਨਹੀਂ ਕੀਤਾ ਤੇ ਅੱਜ ਇੰਨਾ ਵੱਡਾ ਪਾਪ ਕਰਨ ਵੇਲੇ ਵੀ ਤੇਰੇ ਹੱਥ ਨਹੀਂ ਕੰਬ ਰਹੇ ਤੂੰ ਅਜਿਹਾ ਸੋਚ ਵੀ ਕਿਵੇਂ ਸਕਦੀ ਹੈ ਉਸਨੇ ਆਪਣੀ ਅੰਤਰ ਆਤਮਾ ਦੀ ਉਹ ਆਵਾਜ਼ ਸੁਣ ਲਈ ਤੇ ਉਸਨੇ ਉਹ ਰੋਟੀਆਂ ਉਥੋਂ ਚੱਕ ਲਈਆਂ ਤੇ ਅੰਦਰ ਲਿਜਾ ਕੇ ਉਹਨਾਂ ਨੂੰ ਨਸ਼ਟ ਕਰ ਦਿੱਤਾ ਦੁਬਾਰਾ ਤੋਂ ਆਟਾ ਗੁੰਨਿਆ ਤੇ ਪੂਰੇ ਪਿਆਰ ਤੇ ਸਤਿਕਾਰ ਨਾਲ ਦੋ ਰੋਟੀਆਂ ਬਣਾਈਆਂ ਤੇ ਲਿਜਾ ਕੇ ਉਸ ਖਿੜਕੀ ਵਿੱਚ ਰੱਖ ਦਿੱਤੀਆਂ ਕੁਝ ਸਮੇਂ ਬਾਅਦ ਭਿਖਾਰੀ ਆਪਣੇ ਤੈਅ ਸਮੇਂ ਤੇ ਉੱਥੇ ਆਇਆ ਉਸਨੇ ਉਹ ਰੋਟੀਆਂ ਚੱਕੀਆਂ ਤੇ ਬੋਲਦਾ-ਬੋਲਦਾ ਚਲਿਆ ਗਿਆ ਕਿ ਬੁਰਾ ਬੁਰਾ ਆਪਣੇ ਕੋਲ ਰਹਿ ਜਾਵੇ ਤੇ ਚੰਗਾ ਚੰਗਾ ਘੁੰਮ ਕੇ ਆਵੇ। ਦਰਸਲ ਇਸ ਔਰਤ ਦਾ ਬੱਚਾ 2 ਸਾਲ ਪਹਿਲਾਂ ਗੁੰਮ ਹੋ ਗਿਆ ਸੀ। ਤੇ ਅਨੇਕਾਂ ਕੋਸ਼ਿਸ਼ਾਂ ਦੇ ਬਾਅਦ ਵੀ ਉਹ ਮਿਲਿਆ ਨਹੀਂ ਸੀ। ਆਦਤ ਤੋਂ ਮਜਬੂਰ ਉਹ ਆਪਣੇ ਬੇਟੇ ਦੇ ਹਿੱਸੇ ਦੀਆਂ ਦੋ ਰੋਟੀਆਂ ਵੀ ਰੋਜ਼ ਇਸ ਆਸ ਵਿੱਚ ਬਣਾ ਕੇ ਰੱਖ ਦਿੰਦੀ ਕਿ ਉਸ ਦਾ ਬੇਟਾ ਜਿੱਥੇ ਵੀ ਹੋਵੇਗਾ ਕੋਈ ਨਾ ਕੋਈ ਉਸ ਨੂੰ ਵੀ ਖਾਣ ਲਈ ਰੋਟੀ ਦੇ ਦੇਵੇਗਾ। ਇਸ ਕਰਕੇ ਹੀ ਉਹ ਦੋ ਰੋਟੀਆਂ ਆਪਣੇ ਘਰ ਦੇ ਬਾਹਰ ਕਿਸੇ ਦੇ ਖਾਣ ਲਈ ਰੱਖ ਦਿੰਦੀ ਸੀ। ਉਸ ਨੂੰ ਹਮੇਸ਼ਾ ਤਾਂਘ ਰਹਿੰਦੀ ਸੀ ਕਿ ਹੁਣੇ ਉਸ ਦੇ ਘਰ ਦੀ ਘੰਟੀ ਵੱਜੇਗੀ ਤੇ ਉਸ ਦਾ ਬੱਚਾ ਘਰ ਦੇ ਦਰਵਾਜ਼ੇ ਬਾਹਰ ਖੜਾ ਹੋਵੇਗਾ। ਕਮਾਲ ਦੀ ਗੱਲ ਇਹ ਹੋਈ ਉਸ ਸ਼ਾਮ ਨੂੰ ਉਹ ਬੱਚਾ ਸੱਚਮੁੱਚ ਉਸ ਘਰ ਦੇ ਬਾਹਰ ਖੜਾ ਸੀ। ਉਸ ਨੇ ਘਰ ਦੀ ਘੰਟੀ ਵਜਾਈ ਤੇ ਜਦੋਂ ਉਸਔਰਤ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਸ ਦਾ ਬੇਟਾ ਉਸ ਦੇ ਸਾਹਮਣੇ ਖੜਾ ਸੀ। ਉਹ ਬਹੁਤ ਹੀ ਖੁਸ਼ ਹੋਈ ਤੇ ਵਾਰ-ਵਾਰ ਉਸ ਡਾਡੇ ਦਾ ਧੰਨਵਾਦ ਕਰ ਰਹੀ ਸੀ ਤੇ ਆਪਣੇ بیٹے ਤੋਂ ਪੁੱਛ ਰਹੀ ਸੀ ਕਿ ਅਖਰੂ ਕਿੱਥੇ ਚਲਿਆ ਗਿਆ ਸੀ ਉਸਦੇ بیٹے ਨੇ ਦੱਸਿਆ ਕਿ ਪਤਾ ਨਹੀਂ ਕਿੱਥੇ-ਕਿੱਥੇ ਘੁੰਮਣ ਤੋਂ ਬਾਅਦ ਉਹ ਘਰ ਪਹੁੰਚਿਆ ਉਸਨੇ ਕਿਹਾ ਕਿ ਮੈਂ ਕੱਲ ਹੀ ਆ ਜਾਂਦਾ ਪਰ ਠੰਡ ਬਹੁਤ ਸੀ ਤੇ ਮੈਨੂੰ ਥਕਾਵਟ ਹੀ ਇੰਨੀ ਜ਼ਿਆਦਾ ਹੋ ਗਈ ਕਿ ਮੈਂ ਸੜਕ ਦੇ ਕੰਢੇ ਹੀ ਸੌਂ ਗਿਆ ਅੱਜ ਦੁਪਹਿਰੇ ਜਦੋਂ ਮੇਰੀ ਅੱਖ ਖੁੱਲੀ ਤਾਂ ਐਨੀ ਬੁਰੀ ਹਾਲਤ ਵਿੱਚ ਸੀ ਕਿ ਮੇਰੇ ਤੋਂ ਤੁਰਿਆ ਵੀ ਨਹੀਂ ਸੀ ਜਾ ਰਹਾ ਪਰ ਪਲਾ ਹੋਵੇ ਉਸ ਭਿਖਾਰੀ ਦਾ ਜੋ ਥੋਂ ਲੰਘ ਰਿਹਾ ਸੀ ਉਸਨੇ ਮੇਰੇ ਤੇ ਤਰਸ ਖਾ ਕੇ ਆਪਣੇ ਝੋਲੇ ਵਿੱਚੋਂ ਦੋ ਰੋਟੀਆਂ ਕੱਢ ਕੇ ਮੇਰੇ ਕੋਲ ਰੱਖ ਕੇ ਉਥੋਂ ਚੱਲ ਗਿਆ ਮਾਂ ਭੁੱਖ ਨਾਲ ਮੈਂ ਬਹੁਤ ਬਦਹਾਲ ਹੋਇਆ ਪਿਆ ਸੀ ਪਰ ਉਹਨਾਂ ਰੋਟੀਆਂ ਨਾਲ ਮੈਂ ਆਪਣੀ ਭੁੱਖ ਮਿਟਾ ਲਈ ਫਿਰ ਜਾ ਕੇ ਮੇਰੇ ਵਿੱਚ ਚੱਲ ਕੇ ਘਰ ਆਉਣ ਦੀ ਹਿੰਮਤ ਆਈ ਮੈਂ ਸਾਰੇ ਰਾਸਤੇ ਉਸ ਭਿਖਾਰੀ ਦਾ ਧੰਨਵਾਦ ਕਰਦਾ ਆ ਕਿਉਂਕਿ ਬੜੇ ਦਿਨ ਹੋ ਗਏ ਸੀ ਮੈਂ ਕੁਝ ਵੀ ਖਾਧਾ ਨਹੀਂ ਸੀ ਮਾਂ ਦੀਆਂ ਅੱਖਾਂ ਹੰਝੂਆਂ ਨਾਲ ਭਰਾਈਆਂ ਉਸਨੇ ਪੁੱਛਿਆ ਕਿ ਉਹ ਭਿਖਾਰੀ ਕਿਹੋ ਜਿਹਾ ਦਿਖਦਾ ਸੀ ਮੈਨੂੰ ਉਸਦਾ ਹੁਲੀਆ ਦੱਸ ਮਾਂ ਨੂੰ ਥੋੜਾ ਥੋੜਾ ਲੱਗ ਰਿਹਾ ਸੀ ਕਿ ਸ਼ਾਇਦ ਇਹ ਉਹੀ ਭਿਖਾਰੀ ਸੀ ਜੋ ਉਸਦੇ ਘਰ ਦੀ ਖਿੜਕੀ ਵਿੱਚੋਂ ਹਰ ਰੋਜ਼ ਰੋਟੀ ਲੈ ਕੇ ਜਾਂਦਾ ਸੀ ਉਸ ਮੁੰਡੇ ਨੇ ਕਿਹਾ ਕਿ ਹੋਲੀਆ ਤਾਂ ਕੋਈ ਖਾਸ ਨਹੀਂ ਸੀ ਬਸ ਆਮ ਪਖਾਰੀਆਂ ਵਰਗਾ ਹੀ ਸੀ ਪਰ ਜਾਂਦੇ ਜਾਂਦੇ ਇੱਕ ਗੱਲ ਕਹਿ ਕੇ ਗਿਆ ਸੀ ਕਿ ਬੁਰਾ ਬੁਰਾ ਆਪਣੇ ਕੋਲ ਰਹਿ ਜਾਵੇ ਤੇ ਚੰਗਾ ਚੰਗਾ ਘੁੰਮ ਕੇ ਆਵੇ ਮਾਂ ਨੇ ਦੋਵੇਂ ਹੱਥ ਜੋੜ ਕੇ ਉਸ ਪਰਮਾਤਮਾ ਦਾ ਧੰਨਵਾਦ ਕੀਤਾ ਕਿ ਸ਼ੁਕਰ ਹੈ ਮੈਂ ਆਪਣੇ ਮਨ ਦੀ ਆਵਾਜ਼ ਸੁਣ ਲਈ ਜੇਕਰ ਨਾ ਸੁਣੀ ਹੁੰਦੀ ਤਾਂ ਸ਼ਾਇਦ ਉਹ ਜ਼ਹਿਰ ਵਾਲੀਆਂ ਰੋਟੀਆਂ ਜੋ ਮੈਂ ਉੱਥੇ ਰੱਖ ਦਿੱਤੀਆਂ ਸੀ ਉਹ ਬਿਖਾਰੀ ਉਹ ਰੋਟੀਆਂ ਲੈ ਜਾਂਦਾ ਲਿਜਾ ਕੇ ਮੇਰੇ ਬੇਟੇ ਨੂੰ ਹੀ ਦੇ ਦਿੰਦਾ ਤੇ ਸ਼ਾਇਦ ਮੇਰਾ ਬੇਟਾ ਹੀ ਉਹ ਜ਼ਹਿਰੀਲੀਆਂ ਰੋਟੀਆਂ ਖਾ ਲੈਂਦਾ ਜੇਕਰ ਅਜਿਹਾ ਹੋ ਜਾਂਦਾ ਤਾਂ ਅਣਜਾਣੇ ਵਿੱਚ ਹੀ ਮੈਂ ਆਪਣੇ ਬੇਟੇ ਨੂੰ ਖਤਮ ਕਰ ਲੈਂਦੀ ਤੇ ਉਹ ਮੁੜ ਕੇ ਮੈਨੂੰ ਕਦੇ ਵੀ ਨਾ ਮਿਲਦਾ ਮੈਂ ਉਹ ਵਧੀਆ ਰੋਟੀਆਂ ਰੱਖੀਆਂ ਤਾਂ ਹੀ ਮੇਰਾ ਬੇਟਾ ਅੱਜ ਮੇਰੇ ਸਾਹਮਣੇ ਖੜਾ ਹੈ ਉਸ ਦੇ ਮੂੰਹ ਵਿੱਚੋਂ ਆਪ ਮੁਹਾਰੇ ਹੀ ਉਸ ਪ੍ਰਮਾਤਮਾ ਦਾ ਸ਼ੁਕਰਾਨਾ ਨਿਕਲ ਰਿਹਾ ਸੀ ਦੋਸਤੋ ਜ਼ਿੰਦਗੀ ਦਾ ਸਾਰ ਹੀ ਇਹ ਹੈ ਕਿ ਅਸੀਂ ਜੋ ਵੀ ਕਰਦੇ ਹਾਂ ਉਹ ਘੁੰਮ ਕੇ ਸਾਡੇ ਕੋਲ ਜ਼ਰੂਰ ਆਉਂਦਾ ਹੈ ਇਸ ਲਈ ਸੋਚ ਬਦਲੋ ਤੇ ਚੰਗਾ ਸੋਚੋ